ਆਪਰੇਸ਼ਨ ਬਲੂ ਸਟਾਰ ਦੀ ਤੇਤੀਵੀਂ ਬਰਸੀ ਤੋਂ ਪਹਿਲਾਂ ਪੰਜਾਬ ਪੁਲਿਸ ਚੌਕਸ। ਨਵਾਂ ਸ਼ਹਿਰ ਤੋਂ ਗ੍ਰਿਫਤਾਰ ਕੀਤੇ ਗਏ ਤਿੰਨ ਖਾਲਿਸਤਾਨ ਪੱਖੀ ਨੌਜਵਾਨ। ਕਸ਼ਮੀਰੀ ਅੱਤਵਾਦੀਆਂ ਅਤੇ ਪਾਕਿਸਤਾਨੀ ਖੁਫੀਆ ਏਜੰਸੀ ਆਈਐਸਆਈ ਦੇ ਸੰਪਰਕ ਵਿੱਚ ਸਨ ਤਿੰਨੋਂ। ਪੁਲਿਸ ਦਾ ਦਾਅਵਾ, ਮੁਲਜ਼ਮ ਪਾਕਿਸਤਾਨ ਤੋਂ ਲੈ ਕੇ ਆਏ ਸਨ training. International Sikh Youth Federation ਦੇ ਲਖਬੀਰ ਸਿੰਘ ਰੋਡੇ ਨੇ ਦਿੱਤੀ ਸੀ ਸਿਖਲਾਈ। ਗੜਸ਼ੰਕਰ ਦੇ ਗੁਰਦਿਆਲ ਸਿੰਘ ਅਤੇ ਨਵਾਂ ਸ਼ਹਿਰ ਦੇ ਜਗਰੂਪ ਅਤੇ ਸਤਵਿੰਦਰ ਸਿੰਘ ਦੇ ਵਜੋਂ ਹੋਈ ਪਹਿਚਾਣ। ਬੱਤੀ ਬੋਰ ਦੀ ਪਿਸਤੌਲ ਤੇ ਅਠੱਤੀ ਬੋਰ ਦਾ ਰਿਵਾਲਵਰ ਹੋਇਆ ਬਰਾਮਦ। ਪੁਲਿਸ ਮੁਤਾਬਕ ਬੀਤੀ ਇੱਕੀ ਮਈ ਨੂੰ ਅੰਮ੍ਰਿਤਸਰ ਦੇ ਰਾਮਦਾਸ ਸੈਕਟਰ ਤੋਂ ਫੜੇ ਗਏ ਹਥਿਆਰਾਂ ਦਾ ਜ਼ਖੀਰਾ ਇਹਨਾਂ ਲਈ ਹੀ ਭੇਜਿਆ ਗਿਆ ਸੀ। ਇਕੱਤੀ ਮਈ ਨੂੰ ਮੋਹਾਲੀ ਤੋਂ ਗ੍ਰਿਫਤਾਰ ਕੀਤੇ ਗਏ ਸਨ ਬੱਬਰ ਖਾਲਸਾ ਦੇ ਚਾਰ ਮੈਂਬਰ।
ਅੱਠ ਦਿਨ ਦਾ ਪੁਲਿਸ ਰਿਮਾਂਡ ਮਿਲਿਆ ਜੀ। ਅੱਠਵੇਂ ਦਿਨ ਤੋਂ ਬਾਅਦ ਫਿਰ ਇੱਥੇ ਪੇਸ਼ ਕਰਨਾ ਦੁਬਾਰਾ ਤੇ ਜੁਡੀਸ਼ੀਅਲ ਭੇਜੇ ਜਾਣਗੇ। ਇਹ ਫੜ ਹੋਏ ਆ ਜੀ, ਅਨਲੌਫੁਲ ਐਕਟੀਵਿਟੀਜ਼ ਦਾ ਪਰਚਾ ਦਿੱਤਾ ਹੋਇਆ ਸੀ, ਜਿਹੜੇ ਕਿ ਗੈਰ ਕਾਨੂੰਨ ਅਪਰਾਧਿਕ ਰੋਕ ਐਕਟ ਹੈ, ਉਹਦੇ ਤਹਿਤ। ਇਹਦੇ ਬਾਰੇ ਹਜੇ ਹਜੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਹਜੇ।
ਸਰ ਕਿੰਨੇ ਸਰ ਇਹ ਪਾਕਿਸਤਾਨ ਗਏ, ਪਾਕਿਸਤਾਨ ਦੇ ਵੀ ਦੱਸ ਰਹੇ ਪਾਕਿਸਤਾਨ ਗਏ ਆ।
ਪਾਕਿਸਤਾਨ ਪਤਾ ਲੱਗਿਆ ਵੀ ਹਜੇ ਗਏ ਆ।
ਭਾਰਤ ਪਾਕਿਸਤਾਨ ਦੇ ਮੈਚ ਤੋਂ ਇੱਕ ਰਾਤ ਪਹਿਲਾਂ ਬ੍ਰਿਟੇਨ ਦੀ ਰਾਜਧਾਨੀ ਲੰਡਨ ਵਿੱਚ ਦਹਿਸ਼ਤ ਦੀ ਦਸਤਕ। ਵੈਨ ਸਵਾਰ ਤਿੰਨ ਦਹਿਸ਼ਤਗਰਦਾਂ ਨੇ ਲੰਡਨ ਬ੍ਰਿਜ ਤੇ ਦਰੜੇ ਲੋਕ। ਹਮਲੇ ਦੇ ਵਿੱਚ ਸੱਤ ਲੋਕਾਂ ਦੀ ਮੌਤ, ਤੀਹ ਦੇ ਕਰੀਬ ਜ਼ਖਮੀ। ਚਾਕੂ ਨਾਲ ਕੀਤਾ ਗਿਆ ਲੋਕਾਂ ਤੇ ਹਮਲਾ। ਬ੍ਰਿਟਿਸ਼ ਪੁਲਿਸ ਤੇ ਵੀ ਕੀਤੀ ਗਈ ਫਾਇਰਿੰਗ। ਮੁਕਾਬਲੇ ਦੇ ਵਿੱਚ ਤਿੰਨੋਂ ਦਹਿਸ਼ਤਗਰਦ ਕੀਤੇ ਗਏ ਢੇਰ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਰੀਕਾ ਦੇ ਰਾਸ਼ਟਰਪਤੀ ਸਮੇਤ ਤਮਾਮ ਦੇਸ਼ਾਂ ਦੇ ਲੀਡਰਾਂ ਨੇ ਕੀਤੀ ਹਮਲੇ ਦੀ ਨਿੰਦਾ। ਬ੍ਰਿਟੇਨ ਵਿੱਚ ਬੀਤੇ ਤਿੰਨ ਮਹੀਨਿਆਂ ਵਿੱਚ ਤੀਜਾ ਵੱਡਾ ਹਮਲਾ। ਬੀਤੀ ਬਾਈ ਮਈ ਨੂੰ ਮੈਨਚੈਸਟਰ ਦੇ ਵਿੱਚ ਪੌਪ ਗਾਇਕਾ ਦੇ ਸ਼ੋਅ ਦੇ ਦੌਰਾਨ ਵੀ ਹੋਇਆ ਸੀ ਧਮਾਕਾ। ਜਲੰਧਰ ਪੁਲਿਸ ਤੇ ਐਸਟੀਐਫ ਨੇ ਸਾਂਝੇ ਆਪਰੇਸ਼ਨ ਦੇ ਵਿੱਚ ਕੌਮਾਂਤਰੀ ਡਰੱਗ ਗਿਰੋਹ ਦਾ ਕੀਤਾ ਪਰਦਾਫਾਸ਼। ਸੁਬਣਾ ਪਿੰਡ ਦੇ ਕੈਂਟ ਰੋਡ ਤੇ ਇੱਕ ਕਿਲੋ ਹੈਰੋਇਨ ਸਮੇਤ ਗਿਰੋਹ ਦੇ ਦੋ ਮੈਂਬਰ ਕੀਤੇ ਕਾਬੂ। ਇੰਗਲੈਂਡ, ਦੁਬਈ ਅਤੇ ਪਾਕਿਸਤਾਨ ਤੱਕ ਫੈਲੇ ਸਨ ਤਾਰ। ਫੜੇ ਗਏ ਰਾਜਕੁਮਾਰ ਅਤੇ ਪਾਕਿਸਤਾਨ ਦੇ ਰਹਿਣ ਵਾਲੇ ਨਈਮ ਨੇ ਇੰਗਲੈਂਡ ਦੇ ਵਿੱਚ ਇਕੱਠਿਆਂ ਸ਼ੁਰੂ ਕੀਤਾ ਸੀ ਗਿਰੋਹ। ਪੰਜਾਬ ਦੇ ਫਿਰੋਜ਼ਪੁਰ ਵਿੱਚ ਸਰਹੱਦ ਨੇੜੇ ਜ਼ਮੀਨ ਵਾਲੇ ਦੋ ਕਿਸਾਨਾਂ ਦੀ ਮਦਦ ਨਾਲ ਲੈਂਦੇ ਸੀ ਨਸ਼ੇ ਦੀ ਸਪਲਾਈ।
ਇਹ ਜਿਹੜਾ ਨਈਮ ਹੈ, ਉਹ ਸੋਹਨ ਔਰ ਰਾਜਕੁਮਾਰ ਨਾਲ ਜੁੜਿਆ ਹੋਇਆ ਹੈ। ਸੋਹਨ ਦਾ ਭਰਾ ਕਰਨੈਲ ਹੈ, ਜਿਹੜਾ ਕਿ ਨਈਮ ਦੇ ਨਾਲ ਪਾਕਿਸਤਾਨ ਜੇਲ੍ਹਾਂ 'ਚ ਬੰਦ ਸੀਗਾ ਔਰ ਉਹਦੀ ਨਈਮ ਨਾਲ ਦੋਸਤੀ ਹੈ। ਨਾਲ ਹੀ ਰਾਜਕੁਮਾਰ ਦੁਬਈ ਹੁੰਦਾ ਸੀ ਤੇ ਉੱਥੇ ਉਹਦੀ ਨਈਮ ਨਾਲ ਜਾਣ ਪਹਿਚਾਨ ਹੋਈ ਹੈ। ਸੋ ਦੋਨੋਂ ਪਾਸ ਪਾਸੋਂ ਨਈਮ ਦੇ ਨਾਲ ਕੰਟੈਕਟ ਸੀਗਾ ਤੇ ਨਈਮ ਦੇ ਨਾਲ ਮਿਲ ਕੇ ਇਹਨਾਂ ਨੇ ਇਹ ਕੰਸਾਈਨਮੈਂਟ ਮੰਗਾਇਆ ਸੀ।
ਲੁਧਿਆਣਾ ਦੇ ਫਿਲੌਰ ਵਿੱਚ ਆਵਾਰਾ ਕੁੱਤਿਆਂ ਦਾ ਕਹਿਰ। ਪਿੰਡ ਜਗਤਪੁਰ ਦੇ ਵਿੱਚ ਆਵਾਰਾ ਕੁੱਤਿਆਂ ਨੇ ਅੱਠ ਮਾਸੂਮ ਬੱਚਿਆਂ ਨੂੰ ਬੁਰੇ ਤਰੀਕੇ ਨੋਚਿਆ। ਜ਼ਖਮੀ ਹਾਲਤ ਵਿੱਚ ਬੱਚਿਆਂ ਨੂੰ ਫਿਲੌਰ ਦੇ ਸਿਵਲ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਹੈ ਦਾਖਲ। ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਭਾਰੀ ਰੋਸ। ਕਿਹਾ, ਪ੍ਰਸ਼ਾਸਨ ਨੂੰ ਵਾਰ-ਵਾਰ ਸ਼ਿਕਾਇਤ ਕਰਨ ਤੇ ਵੀ ਨਹੀਂ ਕੀਤੀ ਗਈ ਕੋਈ ਕਾਰਵਾਈ। ਆਵਾਰਾ ਕੁੱਤੇ ਪਹਿਲਾਂ ਵੀ ਕਈ ਵਾਰ ਬੱਚਿਆਂ ਨੂੰ ਬਣਾ ਚੁੱਕੇ ਨੇ ਆਪਣਾ ਨਿਸ਼ਾਨਾ।
ਕਿੰਨੇ ਬੱਚੇ ਸੀਗੇ?
ਤੇ ਮੇਰੇ ਬੱਚੇ ਯਾਨੀ ਕਿ ਇੱਕ ਮੇਰੀ ਗੁੜੀਆ ਜਿਸ ਨੇ ਕੱਟ ਲਿਆ ਜੀ।
ਹਾਂਜੀ। ਓਕੇ।
ਉਸ ਤੋਂ ਬਾਅਦ ਚਾਰ ਪੰਜ ਹੋਰਾਂ ਨੂੰ ਕੁੱਟਿਆ, ਦੋ ਪਤਾ ਨਹੀਂ ਮਗਰ ਆ ਰਹੇ ਆ ਜੀ, ਤੇ ਦੋ ਬੱਚੇ ਅਸੀਂ ਲੈ ਕੇ ਆਏ।
ਹਾਂ। ਹਾਂਜੀ।
ਚੈਂਪੀਅਨਸ ਟਰਾਫੀ ਦੇ ਵਿੱਚ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਜਾਰੀ ਮਹਾ ਮੁਕਾਬਲਾ। ਬ੍ਰਿਟੇਨ ਦੇ ਬਰਮਿੰਘਮ ਵਿੱਚ ਖੇਡੇ ਜਾ ਰਹੇ ਮੈਚ ਵਿੱਚ ਪਾਕਿਸਤਾਨ ਨੇ ਟਾਸ ਜਿੱਤ ਕੇ ਪਹਿਲਾਂ ਗੇਂਦਬਾਜ਼ੀ ਦਾ ਫੈਸਲਾ ਲਿਆ। ਟੂਰਨਾਮੈਂਟ ਵਿੱਚ ਦੋਵਾਂ ਟੀਮਾਂ ਦਾ ਪਹਿਲਾ ਮੁਕਾਬਲਾ, ਦਰਸ਼ਕਾਂ ਦੇ ਵਿੱਚ ਭਾਰੀ ਉਤਸ਼ਾਹ। ਮੈਚ ਦੇ ਉੱਤੇ ਮੰਡਰਾ ਰਿਹਾ ਮੀਂਹ ਦਾ ਖਤਰਾ। ਭਾਰਤ ਵਿੱਚ ਕਈ ਲੋਕ ਪਾਕਿਸਤਾਨ ਦੇ ਨਾਲ ਮੈਚ ਖੇਡਣ ਦੇ ਵਿਰੋਧ ਵਿੱਚ। ਬਠਿੰਡਾ ਵਿੱਚ ਲੋਕਾਂ ਨੇ ਟੀਵੀ ਭੰਨ ਕੇ ਜਤਾਇਆ ਆਪਣਾ ਰੋਸ।